ਹੁਣ ਕੱਲ੍ਹ ਹੀ ਮੈਂ ਬੰਟੀ ਰੋਮਾਣੇ ਨੂੰ ਸੁਣ ਰਿਹਾ ਸੀ ਵੀ ਉਹ ਬੀਪੀ ਤਿਵਾੜੀ ਦੀ ਰਿਪੋਰਟ 'ਚ ਤਾਂ ਕਹਿੰਦੇ ਕੁਛ ਹੈ ਹੀ ਨਹੀਂ ਸੀ, ਬਾਦਲ ਕੀ ਕਰਦਾ? ਕਿ ਬਾਦਲ ਦੇ ਹੱਥ ਬੰਨ੍ਹਤੇ ਸੀ ਬੀਪੀ ਤਿਵਾੜੀ ਨੇ ਕਿ ਕੋਈ ਹੋਰ ਨਵੀਂ ਕਮੇਟੀ ਬਿਠਾ ਦਿੰਦਾ? ਉਹਨੂੰ ਤਾਂ ਪਤਾ ਨਾ ਉਹ ਗਿਆ ਕਾਉਂਕੇ, ਉਹ ਧਰਨੇ 'ਚ ਬੈਠਾ ਹੈ, ਉਹਨੂੰ ਇਹ ਪਤਾ ਵੀ ਮਾਰਿਆ ਗਿਆ ਸਾਡਾ ਜਥੇਦਾਰ। ਗੱਲ ਤੜਪ ਸੀ, ਜੇ ਤੜਪ ਹੁੰਦੀ ਸਭ ਕੁਝ ਹੋ ਜਾਂਦਾ। ਤੜਪ ਨਹੀਂ, ਕਪਟ ਹੈ ਅੰਦਰ, ਉਸ ਕਪਟ ਦੇ ਵਿੱਚੋਂ ਪਰਦੇ ਪਏ। ਇਹ ਜਿਹੜੇ ਅੱਜ ਤਰਲੇ ਲੈ ਰਹੇ ਨੇ ਵੀ ਇਸ ਨੂੰ ਇਸ ਤਰ੍ਹਾਂ ਡਿਫੈਂਡ ਕਰ ਲਈਏ, ਕੋਈ ਵਕੀਲਾਂ ਵਾਲੇ ਨੁਕਤੇ ਜੇ ਲੱਭ ਕੇ, ਇਹਨਾਂ ਨੂੰ ਪਤਾ ਹੀ ਨਹੀਂ ਮਤਲਬ ਕੌਮ ਦਾ ਸਾਡਾ ਹੈਗਾ ਸਾਰਾ ਜਦੋਂ ਚੱਲਦਾ ਕਿਤੇ ਇਨਸਾਫ ਦਾ ਸਿਲਸਿਲਾ, ਉਹ ਫਿਰ ਬੜਾ ਬੇਰਹਿਮ ਹੁੰਦਾ। ਉਹ ਦੇਖ ਲਿਆ ਇਹਨਾਂ ਨੇ, ਇੱਕ ਇਲੈਕਸ਼ਨ ਇਹਨਾਂ ਨੇ ਅਜੇ ਹੋਰ ਦੇਖ ਕੇ ਫਿਰ ਸ਼ਾਇਦ ਅਕਲ ਟਿਕਾਣੇ ਆ ਜੇ। ਅਜੇ ਤਾਂ ਇਹਨਾਂ ਨੂੰ ਐਂ ਦਿਸੀ ਜਾਂਦਾ ਵੀ ਹੁਣ।